ਸਵੈਚਿੰਗ ਕਰਦਾ ਲੁੱਟਖੋ ਕਰਦਾ ਜਾਂ ਰੇਪ ਜਾਂ ਉਹ ਜਿਸ ਤਰੀਕੇ ਨਾਲ ਇਹਨਾਂ ਨੇ ਇਹਨਾਂ ਦੇ ਹੌਸਲੇ ਖੁੱਲੇ ਨੇ ਇਹਨਾਂ ਨੂੰ ਇਹ ਨਹੀਂ ਪਟੂਆ ਨੂੰ ਪਤਾ ਵੀ ਅੱਗੋਂ ਇਹਨਾਂ ਦੇ ਪਾਪ ਤੱਕੜੇ ਬੈਠੇ ਨੇ ਤੇ ਜਿੱਥੇ ਵੀ ਇਹ ਹੋਣਗੇ ਲਿਆ ਕੇ ਕੱਢ ਕੇ ਚੌਕਾਂ ਦੇ ਵਿੱਚ ਇਹਨਾਂ ਦਾ ਜਲੂਸ ਕੱਢ ਕੇ ਠੀਕ ਹੈ ਨਾ ਇਹਨਾਂ ਨੂੰ ਅੰਦਰ ਤਾੜਾਂਗੇ ਇਹਨਾਂ ਤੇ ਇਹੀ ਆ ਵੀ ਇੱਥੋਂ ਜ਼ਿਆਦਾ ਪੰਜਾਬ ਛੱਡ ਕੇ ਕਿਤੇ ਭੱਜੋ ਨਹੀਂ ਤਾਂ ਫਿਰ ਆਪੋ ਆਪਣਾ ਬੋਰੀਆ ਵਿਸਾ ਬਨ ਕੇ ਰੱਖੋ ਪਤਾ ਨਹੀਂ ਕਦੋਂ ਤੁਹਾਡੀ ਮਾਰੀ ਆ ਜਾਣੀ ਹੈ ਜੋ ਸਾਡੇ ਜਵਾਨਾਂ ਦੇ ਸਿੱਧੀਆਂ ਸੀਨੇ 'ਚ ਗੋਲੀਆਂ ਮਾਰਦੇ ਨੇ ਉਹ ਤੇ ਫਿਰ ਅਸੀਂ ਬਖਸ਼ਣੇ ਥੋੜੀ ਆ ਯਾਰ ਜਿਹੜਾ ਵੀ ਸਾਡੇ ਸਮਾਜ ਦੇ ਵਿੱਚ ਗਲਤ ਅੰਸਰ ਆ ਜਿਹੜਾ ਵੀ ਸਟ੍ਰੈਚਿੰਗ ਕਰਦਾ ਲੁੱਟਖੋ ਕਰਦਾ ਜਾਂ ਰੇਪ ਜਾਂ ਲੁੱਟ ਕੁਛ ਵੀ ਉਹ ਜਿਸ ਤਰੀਕੇ ਨਾਲ ਇਹਨਾਂ ਨੇ ਇਹਨਾਂ ਦੇ ਹੌਸਲੇ ਖੁੱਲੇ ਨੇ ਇਹਨਾਂ ਨੂੰ ਇਹ ਨਹੀਂ ਪਟੂਆਂ ਨੂੰ ਪਤਾ ਵੀ ਅੱਗੋਂ ਇਹਨਾਂ ਦੇ ਬਾਪ ਤੱਕੜੇ ਬੈਠੇ ਨੇ ਤੇ ਜਿੱਥੇ ਵੀ ਇਹ ਹੋਣਗੇ ਲਿਆ ਕੇ ਕੱਢ ਕੇ ਚੌਕਾਂ ਦੇ ਵਿੱਚ ਇਹਨਾਂ ਦਾ ਜਲੂਸ ਕੱਢ ਕੇ ਠੀਕ ਹੈ ਨਾ ਇਹਨਾਂ ਨੂੰ ਅੰਦਰ ਧਾੜਾਂਗੇ ਤਾਂ ਕਿ ਸਾਡੇ ਜਿਹੜੇ ਆਮ ਧੀਆਂ ਪਹਿਣਾ ਸਾਡੇ ਬੱਚੇ ਨੌਜਵਾਨ ਸਾਥੀ ਜਾਂ ਬਜ਼ੁਰਗ ਜਿਨ੍ਹਾਂ ਨੂੰ ਇਹ ਗਾਹੇ ਗਾਹੇ ਰਾਸਤੇ 'ਚ ਇਹਨਾਂ ਨੂੰ ਲੁੱਟਖੋ ਕਰਦੇ ਨੇ ਕੁੱਟਮਾਰ ਕਰਦੇ ਨੇ ਜਾਂ ਮਰਡਰ ਕਰਦੇ ਨੇ ਬਿਲਕੁਲ ਹੀ ਬਖਸ਼ੇ ਜਾਣੇ ਇਹ ਇਹ ਸਾਡਾ ਆਮ ਆਦਮੀ ਪਾਰਟੀ ਦੀ ਤੁਹਾਂਤਮਾਨ ਸਰਕਾਰ ਦਾ ਸਿੱਧਾ ਮੈਸੇਜ ਆਏਗਾ ਠੀਕ ਹੈ ਕਿਉਂਕਿ ਜਿਸ ਤਰੀਕੇ ਨਾਲ ਇਹ ਇਹਨਾਂ ਨੇ ਸੋਚਿਆ ਵੀ ਅਸੀਂ ਇਹਨੂੰ ਜੰਗਲ ਰਾਜ ਬਣਾ ਦਾਂਗੇ ਪੰਜਾਬ ਨੂੰ ਨਾਸੀਏ ਪੰਜਾਬ ਨੂੰ ਜੰਗਲ ਰਾਜ ਬਣਨ ਦੇਣਾ ਤੇ ਨਾ ਹੀ ਇਹਨਾਂ ਦੇ ਸੁਖਨੇ ਸਰਕਾਰ ਹੁੰਦੇ ਨੇ ਇਹਨਾਂ ਤੇ ਇਹੀ ਆ ਵੀ ਇੱਥੋਂ ਜ਼ਿਆਦਾ ਪੰਜਾਬ ਛੱਡ ਕੇ ਕਿਤੇ ਭੱਜ ਜਾਓ ਨਹੀਂ ਤਾਂ ਫਿਰ ਆਪੋ ਆਪਣਾ ਬੋਰੀਆ ਵਿਸਰਾ ਬਨ ਕੇ ਰੱਖੋ ਪਤਾ ਨਹੀਂ ਕਦੋਂ ਤੁਹਾਡੀ ਵਾਰੀ ਆ ਜਾਣੀ ਹੈ ਆਪੀ ਪਾਰਟੀ ਵਾਲੋ ਜਿਹੜੇ ਨੇ ਕਿ ਆਖਰੀ ਰਸਤਾ ਇਨਕਾਊਂਟਰ ਹੀ ਹੈ ਕਿ ਸਮਝਾਇਆ ਨਹੀਂ ਜਾ ਸਕਦਾ ਕਿ ਕੋਈ ਕਾਰਵਾਈ ਦੇਖੋ ਮੇਰੀ ਗੱਲ ਸੁਣੋ ਇਨਕਾਊਂਟਰ ਐਵੇਂ ਨਹੀਂ ਹੁੰਦੇ ਜਦੋਂ ਸਾਡੇ ਜਵਾਨ ਪੁਲਿਸ ਜਾਂਦੀ ਹੈ ਉਹਨਾਂ ਨੂੰ ਟਰੈਪ ਚ ਲੈ ਕੇ ਆਉਂਦੀ ਆ ਜਦੋਂ ਸਾਡੇ ਜਵਾਨਾਂ ਦੇ ਸਿੱਧੀਆਂ ਸੀਨੇ 'ਚ ਗੋਲੀਆਂ ਮਾਰਦੇ ਨੇ ਉਹ ਤੇ ਫਿਰ ਅਸੀਂ ਬਖਸ਼ਣੇ ਥੋੜੀ ਆ ਯਾਰ ਫਿਰ ਅਸੀਂ ਉੱਥੇ ਉਹਨਾਂ ਦੀ ਕਾਉਂਸਲਿੰਗ ਕਰਾਂਗੇ ਜਾਂ ਉੱਥੇ ਉਹਨਾਂ ਨੂੰ ਸਮਝਾਣ ਬੈਠਾਂਗੇ ਉਧਰੋਂ ਗੋਲੀਆਂ ਵੱਜ ਰਹੀਆਂ ਸਾਡੇ ਜਵਾਨਾਂ ਦੇ ਸਿਰਾਂ 'ਚ ਕੀ ਗੱਲ ਐ ਸਾਡੇ ਜਵਾਨ ਜਿਹੜੇ ਸਾਨੂੰ ਚੱਕੀ ਫਿਰਦੇ ਨੇ ਅਸੀਂ ਚੈਨ ਦੀ ਨਹੀਂ ਰਾਤ ਨੂੰ ਸੌਣੇ ਆ ਤੇ ਇਹਨਾਂ ਨੇ ਰਾਤ ਨੂੰ ਸਾਰੀ ਰਾਤ ਪੁਲਿਸ ਗਸ਼ਤ ਕਰਦੀ ਐ ਸਾਰੀ ਰਾਤ ਸਾਡੇ ਪੰਜਾਬ ਪੁਲਿਸ ਮਤਲਬ ਸੜਕਾਂ 'ਤੇ ਰਹਿ ਕੇ ਆਪਣਾ ਟੱਬਰ ਟੀ ਛੱਡ ਕੇ ਠੰਡ 'ਚ ਗਰਮੀ 'ਚ ਧੁੱਪ 'ਚ ਬਰਸਾਤ 'ਚ ਇਹੋ ਲੋਕ ਨੇ ਜਿੰਨਾ ਕਰਕੇ ਸਾਡਾ ਸ਼ਹਿਰ ਸੁਖ ਸੁਖੀ ਸੁੱਖ ਰਹਿੰਦਾ ਪਰ ਉਹਦੇ باوجود ਜੇ ਫਿਰ ਜੇ ਇਹਨਾਂ ਦੇ ਕੋਈ ਸੀਨਾ ਤੇ ਬੰਦੂਕ ਤਾਣੂਗਾ ਤਾਂ ਅਸੀਂ ਫਿਰ ਬਖਸ਼ ਨਹੀਂ ਥੋੜੀ ਆ ਯਾਰ ਉਹ ਇੱਕ ਲਾਅ ਐਂਡ ਆਰਡਰ ਦੀ ਸਿਧਿਨ ਲੈ ਕੇ ਕੱਲ ਯੂਥ ਕਾਂਗਰਸ ਨੇ ਪ੍ਰੋਟੈਸਟ ਵੀ ਕੀਤਾ ਉਹ ਕਹਿੰਦੇ ਕਿ ਪੰਜਾਬ ਦੇ ਉੱਤੇ ਲਾਅ ਐਂਡ ਆਰਡਰ ਤੀਕ ਅ ਪ੍ਰਸ਼ਾਸਨ ਕਾਰਵਾਈ ਕਰ ਰਿਹਾ ਸਰਕਾਰ ਕਾਰਵਾਈ ਕਰ ਰਹੀ ਹੈ ਯਾਰ ਮੇਰੀ ਗੱਲ ਸੁਣੋ ਜਿਨ੍ਹਾਂ ਨੂੰ ਲੋਕ ਨਕਾਰ ਚੁੱਕੇ ਨੇ ਉਹ ਪ੍ਰਦਰਸ਼ਨ ਹੀ ਕਰਨਗੇ ਉਹਨਾਂ ਨੂੰ ਹੋਰ ਤਾਂ ਕੁਛ ਹੈ ਨਹੀਂਗਾ ਆਪਣੀ ਉਹ ਰਾਜਨੀਤਿਕ ਜ਼ਮੀਨ ਲੱਭ ਰਹੇ ਨੇ ਲੋਕ ਵੀ ਅਸੀਂ ਲੋਕਾਂ ਚ ਆਪਣੀ ਜ਼ਿੰਦਾ ਦਿਲੀ ਦਿਖਾਈ ਅਸੀਂ ਜ਼ਿੰਦਾ ਹੈਗੇ ਆ ਠੀਕ ਹੈ ਨਾ ਅਦਰਵਾਈਜ਼ ਤਾਂ ਲੋਕ ਉਹਨਾਂ ਨਕਾਰ ਚੁੱਕੇ ਨੇ ਇਸ ਕਰਕੇ ਨਕਾਰੇ ਲੋਕਾਂ ਨੂੰ ਕਿਹੜਾ ਕੋਈ ਪਰਵਾਹ ਕਰਦਾ ਜੀ ਇੱਕ ਵਿਕਰਮ ਮਜੀਠੀਆ ਅੱਜ ਐਸਐਟੀ ਦੇ ਅੱਗੇ ਪੇਸ਼ ਹੋ ਰਹੇ ਪਟਿਆਲਾ ਉਹਨਾਂ ਨੇ ਸੱਦਾ ਦਿੱਤਾ ਆਪਣੇ ਵਰਕਰਾਂ ਨੂੰ ਤਾਂ ਉੱਥੇ ਵੀ ਪਹੁੰਚ ਦੀ ਸ਼ਕਤੀ ਹੈ ਹੂੰ ਦੇਖੋ ਜੋ ਵੀ ਕੋਈ ਸਿਟ ਬਣੀ ਆ ਜੋ ਉਹਨਾਂ ਨੂੰ ਸਮਨਿੰਗ ਹੋਈ ਆ ਉਹਦੇ ਤਹਿਤ ਉਹ ਆਪਣਾ ਜਾ ਕੇ ਪੱਖ ਰੱਖਣ ਜੇ ਬੇਕਸੂਰ ਹੋਣਗੇ ਤਾਂ ਸਿੱਟਾ ਉਹਨਾਂ ਨੂੰ ਆਪਣੇ ਆਪ ਉਹਦਾ ਜਵਾਬ ਬਣਾ ਦੇਗੀ ਜੇ ਕੁਝ ਉਹਨਾਂ ਨੂੰ ਕੁਝ ਲੱਗਦਾ ਹੋਊਗਾ ਤਾਂ ਸਿੱਟਾ ਸਾਹਿਬ ਦਾ ਦੇਖੋ ਵੀ ਦੇਖੋ ਕਾਨੂੰਨ ਨੇ ਆਪਣਾ ਕੰਮ ਕਰਨਾ ਕਾਨੂੰਨ ਦੇ ਵਿੱਚ ਅਸੀਂ ਦਖਲ ਅੰਦਾਜ਼ੀ ਨਹੀਂ ਕਰਦੇ ਹੈਗੇ ਔਰ ਹਾਂ ਕਾਨੂੰਨ ਨੂੰ ਸਪੋਰਟ ਕਰਨਾ ਸਾਡਾ ਇੱਕ ਨੈਤਿਕ ਜ਼ਿੰਮੇਵਾਰੀ ਹੈਗੀ ਹੈ ਪੋਲਿਟੀਕਲ ਲੋਗਾਂ ਦੀ ਔਰ ਅਸੀਂ ਉਹਨੂੰ ਆਪਣੀ ਇਮਾਨਦਾਰੀ ਦੇ ਨਾਲ ਬਾਖੂਬੀ ਸਾਡੀ ਭਵਤਮਾਨ ਸਰਕਾਰ ਨਿਭਾ ਰਹੀ ਹੈਗੀ ਧੰਨਵਾਦ